ਹੁਣ ਮੈਂ ਆਪਣਾ ਪਿਓ ਗਵਾਇਆ ਕਿਸਾਨ ਅੰਦੋਲਨ ਦੌਰਾਨ, ਤੇ ਜਥੇਬੰਦੀਆਂ ਜਾਂ ਸਰਕਾਰ ਕੋਈ ਸਾਰ ਨਹੀਂ ਲੈਂਦੀ ਸਾਡੀ। ਮੈਂ ਮੋਟਰਸਾਈਕਲ ਤੋਂ ਸਮਰਾਲੇ 13 ਤਰੀਕ ਨੂੰ ਸਵੇਰੇ ਹੀ ਤੁਰ ਪਿਆ, ਸਵੇਰੇ ਤੁਰ ਪਿਆ। ਇੱਥੇ ਮੈਂ ਪਹਿਲੇ ਦਿਨ ਤੋਂ 2.5-3 ਘੰਟੇ ਵਿੱਚ ਵਿਚਰ ਕੇ ਉੱਥੇ ਬੈਰੀਕੇਡ ਵੀ ਭੰਨੇ ਨੇ ਅਸੀਂ, ਵਿੱਚ ਉੱਥੇ ਮੈਦਾਨ ਦੇ ਪੂਰੇ ਡਟ ਕੇ ਲੜੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰਿਆ ਦੁਨੀਆ ਲਈ, ਤੁਹਾਡੇ ਲਈ, ਸਭ ਲਈ, ਤੇ ਤੂੰ ਬਾਈ ਕਿਉਂ ਆਏ ਪਿੱਛੇ ਹਟਦਾ? ਫਿਰ ਮੇਰੇ ਜਿਹੜੇ ਜਜ਼ਬਾਤ ਜਾਗੇ ਕਿ ਭਾਈ ਹਾਂ, ਉੱਥੇ ਲੜਨਾ ਚਾਹੀਦਾ। ਦੇਖੋ, ਮੈਂ ਆਪਣਾ ਪੂਰੇ ਜਜ਼ਬਾਤਾਂ ਨਾਲ ਪੰਜਾਬ ਦੀ ਹੋਂਦ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ ਇਹਨਾਂ ਦੇ ਨਾਲ ਖੜਾ। ਮੇਰੇ ਹਿੱਸੇ ਇੱਕ ਕਨਾਲ ਜ਼ਮੀਨ ਆਉਂਦੀ ਆ, 12 ਬਿਸਵੇ ਹੁੰਦੇ ਆ ਦੋ, ਮੇਰਾ ਕੁਛ ਨਹੀਂ ਜਾਣਾ ਜੀ। ਇੱਕ ਆਹ ਗੋਲੇ ਚਲਾਉਂਦੇ ਨੇ, ਇਹ ਵੀ ਬਹੁਤ ਬਾਡੀ ਤੇ ਵੱਜਦੇ ਨੇ ਜੀ, ਦਾੜ ਦੇਣ ਤੇ ਉੱਪਰੋਂ ਇੱਕ ਡਰੋਨ ਛੱਡਦੇ ਨੇ ਜੀ, ਉਹ ਤਿੰਨ ਗੋਲੇ ਆਉਂਦੇ ਨੇ ਉਹਦੇ ਤੇ। ਉਹ ਜਿੱਥੇ ਵੀ ਭੀੜ ਹੁੰਦੀ ਆ ਕਿਸਾਨਾਂ ਮਜ਼ਦੂਰਾਂ ਦੀ, ਤਿੰਨ ਗੋਲੇ ਛੱਡਦਾ ਉਹ, ਬਹੁਤ ਉਹਦਾ ਵੀ ਭਰਾ ਪੈਂਦਾ।
ਜਿਹੜੀ ਤਸਵੀਰ Shambhu border ਦੇ ਉੱਤੇ ਬਣੀ ਹੋਈ ਹੈ, ਇਹੀ ਤਸਵੀਰ ਪਿਛਲੀ ਵਾਰ ਸਿੰਘੂ border ਦੇ ਉੱਤੇ ਸੀ। ਜੋ ਹਾਲਾਤ ਸਿੰਘੂ border ਦੇ ਉੱਤੇ ਬਣੇ ਸੀ, ਜੋ ਸ਼ੰਭੂ ਦੇ ਉੱਤੇ ਬਣੇ ਸੀ, ਅੱਜ ਉਹੀ ਸ਼ੰਭੂ ਦੇ ਉੱਤੇ ਵੀ ਦੁਬਾਰਾ ਬਣਦੇ ਹੋਏ ਨਜ਼ਰ ਆਏ ਨੇ। 2 ਦਿਨ ਲਗਾਤਾਰ haryana police ਦੇ ਵੱਲੋਂ ਗੋਲੇ ਦਾਗੇ ਗਏ, ਅੱਜ ਤੀਸਰਾ ਦਿਨ ਹੈ, ਮੀਟਿੰਗ ਦੇ ਵਾਸਤੇ ਬੁਲਾਇਆ ਗਿਆ। ਪਰ ਜੋ ਕਿਸਾਨ ਇੱਥੇ ਪਹੁੰਚੇ ਹੋਏ ਨੇ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ। ਵੀਰ ਸਾਡੇ ਨਾਲ ਮੌਜੂਦ ਹੈ। ਇਹਨਾਂ ਦੇ ਪਿਤਾ ਜੀ ਹੋਣੀ ਜਦੋਂ ਪਿਛਲੀ ਵਾਰ ਕਿਸਾਨ ਅੰਦੋਲਨ ਸੀ ਤਾਂ ਉਦੋਂ Shambhu border ਦੇ ਵਿੱਚੋਂ ਜਦੋਂ ਸਿੰਘੂ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਦੇ ਵੱਲੋਂ ਉੱਥੇ ਯੋਗਦਾਨ ਪਾਇਆ ਜਾਂਦਾ, ਪਰ ਉੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਬਾਈ ਫੇਰ ਵੀ ਅੱਜ ਇੱਥੇ ਪਹੁੰਚਿਆ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਹਰਪ੍ਰੀਤ ਸਿੰਘ ਜੀ। ਹਾਂਜੀ।
ਹਰਪ੍ਰੀਤ, ਪਹਿਲਾਂ ਤਾਂ ਪਰਿਵਾਰ ਦੇ ਵਿੱਚ ਇੱਕ ਵੱਡਾ ਘਾਟਾ ਪਿਛਲੀ ਵਾਰ ਮੋਰਚੇ ਦੇ ਦੌਰਾਨ ਪੈਂਦਾ, ਤੁਹਾਡੇ ਪਿਤਾ ਜੀ ਦੀ ਮੌਤ ਹੋ ਜਾਂਦੀ ਹੈ, ਪਰ ਉਸ ਦੇ ਬਾਵਜੂਦ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਹਾਂਜੀ, ਘਾਟਾ ਬਹੁਤ ਵੱਡਾ ਘਾਟਾ ਪਿਆ, ਬੜਾ ਲਗਾਵ ਸੀ ਮੇਰੇ ਪਿਓ ਨੂੰ। ਜਿੱਥੇ ਵੀ ਕਿਤੇ ਬੰਦਿਆਂ 'ਚ ਮੇਰੀ ਗੱਲ ਕਰਦਾ ਸੀ, ਬੜਾ ਕਹਿੰਦਾ ਸੀ ਮੇਰਾ ਪੁੱਤ ਬਹੁਤ ਸਾਊ ਆ, ਮੈਂ ਕੋਈ ਨਸ਼ਾ ਪੱਤਾ ਨਹੀਂ ਕਰਦਾ, ਮਾਣ ਕਰਦਾ ਹੁੰਦਾ। ਤੇ ਬਾਈ ਜੀ ਦੁੱਖ ਵੀ ਹੁੰਦਾ। ਹੁਣ ਮੈਂ ਆਪਣਾ ਪਿਓ ਗਵਾਇਆ ਕਿਸਾਨ ਅੰਦੋਲਨ ਦੌਰਾਨ, ਤੇ ਜਥੇਬੰਦੀਆਂ ਜਾਂ ਸਰਕਾਰ ਕੋਈ ਸਾਰ ਨਹੀਂ ਲੈਂਦੀ ਸਾਡੀ। ਕਿਸਾਨ ਅੰਦੋਲਨ ਚੱਲਿਆ ਸੀ, ਉਸ ਦੌਰਾਨ ਕੈਪਟਨ ਹੁੰਦਾ ਸੀ, ਉਹ ਕਹਿੰਦਾ ਭਾਈ ਜਿਹੜੇ ਕਿਸਾਨ ਅੰਦੋਲਨ ਦੌਰਾਨ ਮਜ਼ਦੂਰ ਕਿਸਾਨ ਸ਼ਹੀਦ ਹੁੰਦੇ ਆ, ਮੈਂ ਉਹਨੂੰ 5 ਲੱਖ ਮੁਆਵਜ਼ਾ ਤੇ ਇੱਕ ਸਰਕਾਰੀ ਨੌਕਰੀ ਦਊਂ ਪਰਿਵਾਰ ਦੇ ਮੈਂਬਰ ਨੂੰ, ਜਿਹੜਾ ਕਿ 326 ਨੂੰ ਚੰਨੀ ਦੇ ਜਾਂਦਾ। ਉਹ ਤੋਂ ਬਾਅਦ ਭਗਵੰਤ ਮਾਨ ਜਿਹੜਾ ਕਹਿੰਦਾ ਮੈਂ ਕਿਸਾਨਾਂ ਦਾ ਵਕੀਲ ਆ, ਕਿਸਾਨਾਂ ਦੇ ਨਾਲ ਖੜਾ, ਇੱਕ ਵੀ ਨੌਕਰੀ ਨਹੀਂ ਦਿੱਤੀ ਭਗਵੰਤ ਮਾਨ ਨੇ। ਤੇਲੰਗਾਨਾ ਤੇ ਜਿਹੜਾ ਮੁਆਵਜ਼ਾ 22 ਮਈ 2022 ਨੂੰ ਸਾਨੂੰ ਉੱਥੇ ਚੰਡੀਗੜ੍ਹ ਬੁਲਾ ਕੇ ਸਾਨੂੰ ਏਸੀ ਦੀਆਂ ਸਪੈਸ਼ਲ ਬੱਸਾਂ 'ਚ ਬੁਲਾ ਕੇ ਲੈ ਕੇ ਗਏ ਸੀ ਸਮਰਾਲੇ ਤੋਂ। ਉਹ ਜੀ 100-150 ਪਰਿਵਾਰਾਂ ਦਾ ਮੇਰਾ ਵੀ ਨਹੀਂ ਅੱਜ ਤੱਕ ਆਇਆ, ਪਤਾ ਨਹੀਂ ਕੌਣ ਖਾ ਗਿਆ। ਉੱਥੇ ਭਗਵੰਤ ਮਾਨ ਵੀ ਸੀ, ਕੇਜਰੀਵਾਲ ਸੀ ਵੀ, ਤੇਲੰਗਾਨਾ ਦਾ ਜਿਹੜਾ ਮੁੱਖ ਮੰਤਰੀ ਚੰਦਰ ਸ਼ੇਖਰ ਰਾਓ ਸੀ। ਉਹ ਤੋਂ ਬਾਅਦ ਜੀ 23 ਜਨਵਰੀ ਤੋਂ ਪਿੰਡ ਖੁੱਡੀਆਂ ਖੇਤੀਬਾੜੀ ਮੰਤਰੀ ਦੇ ਜਿਹੜੇ ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ ਧਰਨਾ ਲਾਈ ਬੈਠੇ ਨੇ, ਉਹ ਦਰ ਦਰ ਧੱਕੇ ਖਾਂਦੇ ਨੇ, ਅਫਸਰਾਂ ਦੇ ਵੀ, ਮੰਤਰੀਆਂ ਦੇ ਵੀ, ਮੁੱਖ ਮੰਤਰੀਆਂ ਦੇ ਵੀ। ਤੇ 5-6 ਦਿਨ ਹੋ ਗਏ, 4-5 ਮੈਂਬਰ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ, ਇੱਕ 80 ਸਾਲ ਦਾ ਬਜ਼ੁਰਗ ਵੀ ਬੈਠਾ।
ਉਰੇ ਆਉਣ ਦੇ ਲਈ ਕਿਹੜੀ ਚੀਜ਼ ਨੇ ਤੁਹਾਨੂੰ ਪ੍ਰੇਰਿਤ ਕੀਤਾ? ਤੁਹਾਨੂੰ ਕਿਵੇਂ ਹੋਇਆ ਕਿ ਮੈਂ ਇੱਥੇ ਜਾ ਕੇ ਆਵਾਂ? ਕਿਉਂਕਿ ਘਰ ਦੇ ਵਿੱਚ ਜਦੋਂ ਇੱਕ ਅਜਿਹੇ ਇਨਸੀਡੈਂਟ ਹੋਇਆ ਹੋਵੇ, ਅਜਿਹਾ ਵਾਕਿਆ ਹੋਇਆ ਹੋਵੇ, ਕਿਸੇ ਅੰਦੋਲਨ ਦੇ ਵਿੱਚੋਂ ਅਜਿਹਾ ਘਾਟਾ ਪਿਆ ਹੋਵੇ, ਤਾਂ ਵੈਸੇ ਹੀ ਹਿੰਮਤ ਨਹੀਂ ਕਰਦੀ। ਤੁਹਾਡਾ ਕਿਵੇਂ ਦਿਲ ਕੀਤਾ ਕਿ ਮੈਂ ਇੱਥੇ ਜਾਵਾਂ?
ਦੇਖੋ ਜੀ, ਮੈਂ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਮੇਰਾ ਅਕਾਊਂਟ ਆ, ਮੈਂ ਵੀਡੀਓ ਪਾਉਣਾ ਰਹਿਣਾ। ਮੈਂ ਉੱਥੇ ਪਾਈ ਵੀ ਸੀ ਵੀਡੀਓ, ਮੈਂ ਕਿਹਾ ਮੇਰਾ ਨਹੀਂ ਜਾਣ ਨੂੰ ਜੀ ਕਰਦਾ, ਮੈਂ ਤਾਂ ਆਪਣਾ ਪਿਓ ਗਵਾ ਲਿਆ, ਮੇਰਾ ਨਹੀਂ ਹੁਣ ਮਨ ਕਰਦਾ, ਮੇਰੀ ਬਾਤ ਨਹੀਂ ਪੁੱਛਦਾ ਕੋਈ, ਮੇਰੇ ਨਾਲ ਨਹੀਂ ਖੜਦਾ, ਮੈਂ ਤਾਂ ਦੁਨੀਆ ਦੇ ਨਾਲ ਖੜਦਾ, ਦਿਲੋਂ ਖੜਦਾ। ਤੇ ਫਿਰ ਉੱਥੇ ਕਮੈਂਟ ਲਿਖਦੇ ਸੀ, ਲੋਕਾਂ ਨੇ ਕਿਹਾ ਕਿ ਭਾਈ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਵਾਰਿਆ ਦੁਨੀਆ ਲਈ, ਤੁਹਾਡੇ ਲਈ, ਸਭ ਲਈ, ਤੇ ਤੂੰ ਬਾਈ ਕਿਉਂ ਆਏ ਪਿੱਛੇ ਹਟਦਾ? ਫਿਰ ਮੇਰੇ ਜਿਹੜੇ ਜਜ਼ਬਾਤ ਜਾਗੇ ਕਿ ਭਾਈ ਹਾਂ, ਉੱਥੇ ਲੜਨਾ ਚਾਹੀਦਾ। ਮੈਂ ਮੋਟਰਸਾਈਕਲ ਤੋਂ ਸਮਰਾਲੇ 13 ਤਰੀਕ ਨੂੰ ਸਵੇਰੇ ਤੁਰ ਪਿਆ, ਸਵੇਰੇ ਤੁਰ ਪਿਆ। ਇੱਥੇ ਮੈਂ ਪਹਿਲੇ ਦਿਨ ਤੋਂ 2.5-3 ਘੰਟੇ ਵਿੱਚ ਵਿਚਰ ਕੇ ਉੱਥੇ ਬੈਰੀਕੇਡ ਵੀ ਭੰਨੇ ਨੇ ਅਸੀਂ, ਵਿੱਚ ਉੱਥੇ ਮੈਦਾਨ ਦੇ ਪੂਰੇ ਡਟ ਕੇ ਲੜੇ ਆ। ਸਾਡੇ 200-300 ਗੋਲੇ ਸਿੱਟੇ ਨੇ ਤੇ ਆਹ ਦੇਖ ਲਓ ਮੇਰੇ।
ਤੁਹਾਡੇ ਗੋਲਾ ਵੱਜਿਆ? ਹਾਂ,
ਆਹ ਲਓ।
ਆ ਸਾਰਾ ਗੋਲਾ ਵੱਜਿਆ ਹੈ। ਓਹੋ, ਹੁਣ ਠੀਕ ਹੈ ਕਿਵੇਂ?
ਹਾਂਜੀ, ਹੁਣ ਠੀਕ ਆ ਜੀ। ਦੇਖੋ, ਮੈਂ ਆਪਣਾ ਪੂਰੇ ਜਜ਼ਬਾਤਾਂ ਨਾਲ ਪੰਜਾਬ ਦੀ ਹੋਂਦ ਬਚਾਉਣ ਲਈ, ਪੰਜਾਬ ਦੀ ਕਿਸਾਨੀ ਬਚਾਉਣ ਲਈ ਇਹਨਾਂ ਦੇ ਨਾਲ ਖੜਾ। ਮੇਰੇ ਹਿੱਸੇ ਇੱਕ ਕਨਾਲ ਜ਼ਮੀਨ ਆਉਂਦੀ ਆ, 12 ਬਿਸਵੇ ਹੁੰਦੇ ਆ ਦੋ, ਮੇਰਾ ਕੁਛ ਨਹੀਂ ਜਾਣਾ ਜੀ, ਪਰ ਜਿਹੜੇ ਇਹ ਨੇ ਇਹ ਮੇਰੇ ਹੀ ਨੇ, ਇਹ ਪੰਜਾਬ ਮੇਰਾ, ਮੈਂ ਇਹਨਾਂ ਨਾਲ ਖੜਾ, ਮਰਦੇ ਦਮ ਤੱਕ ਖੜੂੰਗਾ। ਇਹਨਾਂ ਨੇ ਬਹੁਤ ਅੱਤਿਆਚਾਰ ਕੀਤਾ। ਇੱਕ ਆਹ ਗੋਲੇ ਚਲਾਉਂਦੇ ਨੇ, ਇਹ ਵੀ ਬਹੁਤ ਬਾਡੀ ਤੇ ਵੱਜਦੇ ਨੇ ਜੀ, ਦਾੜ ਦੇਣ ਤੇ ਉੱਪਰੋਂ ਇੱਕ ਡਰੋਨ ਛੱਡਦੇ ਨੇ ਜੀ, ਉਹ 3 ਗੋਲੇ ਆਉਂਦੇ ਨੇ ਉਹਦੇ ਤੇ। ਉਹ ਜਿੱਥੇ ਵੀ ਭੀੜ ਹੁੰਦੀ ਆ ਕਿਸਾਨਾਂ ਮਜ਼ਦੂਰਾਂ ਦੀ, 3 ਗੋਲੇ ਛੱਡਦਾ ਉਹ, ਬਹੁਤ ਉਹਦਾ ਵੀ ਭਰਾ ਪੈਂਦਾ। ਇੰਨੀ ਖਤਰਨਾਕ ਗੈਸ ਆ। ਉੱਦਣ ਜਿੱਦਣ ਅਸੀਂ ਪਹਿਲੇ ਦਿਨ ਉੱਥੇ ਗਏ ਸੀ, ਪਹਿਲਾਂ ਤਾਂ ਸਿੰਪਲ ਪਾਣੀ ਹੁੰਦਾ ਸੀ ਵਾਟਰ ਕੈਨਨ 'ਚ, ਹੁਣ ਹੀ ਇਹਨਾਂ ਨੇ ਕੈਮੀਕਲ ਪਾਏ, ਉਹ ਸਾਰੇ ਸਰੀਰ ਨੂੰ ਲੜਦਾ, ਬਹੁਤ ਜ਼ਿਆਦਾ ਡਾਂਗਾ ਵਰਾਈਆਂ ਨੇ।
ਮਾਤਾ ਜੀ ਉਹਨਾਂ ਨੇ ਵੀ ਨਹੀਂ ਰੋਕਿਆ ਕਿ ਨਾ ਪੁੱਤ ਤੂੰ ਨਾ ਜਾ ਉਧਰ?
ਮਾਤਾ ਤਾਂ ਰੋਕਦੇ ਨੇ ਜੀ, ਨਰਮ ਦਿਲ ਦੀ ਮਾਤਾ ਵਿਚਾਰੀ, ਉਹ ਤਾਂ ਕਹਿੰਦੀ ਨਾ ਜਾਇਆ ਕਰ, ਪਰ ਮੇਰਾ ਜਿਹੜਾ ਮਨ ਆ ਅੰਦਰ ਜਜ਼ਬਾਤ, ਉਹ ਕਹਿੰਦਾ ਜਾਣਾ ਚਾਹੀਦਾ ਆਪਣੇ ਪੰਜਾਬ ਲਈ, ਆਪਣੇ ਲੋਕਾਂ ਨਾਲ ਤੈਨੂੰ ਖੜਨਾ ਚਾਹੀਦਾ।
ਇਹ ਅੱਖਾਂ 'ਚ ਵੀ ਝਲਕ ਰਿਹਾ, ਤੁਸੀਂ ਭਾਵੁਕ ਵੀ ਹੋ ਰਹੇ।
ਭਾਵੁਕਤਾ ਹੀ ਮੰਨੇ ਜਿਹੇ ਸੱਚੇ ਦਿਲੋਂ ਤੁਰਦੇ ਆ। ਹੁਣ ਮੇਰਾ ਪਿਓ ਮੇਰੇ।